ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਨੂੰ ਕੀਰਤਨ ਦੀਆਂ ਅਨਮੋਲ ਦਾਤਾਂ ਬਖਸ਼ਿਸ਼ ਕਰਨ ਜੀ। ਅੱਜ ਆਪਾਂ ਬਹੁਤ ਹੀ ਸੌਖੀ ਅਤੇ ਆਸਾਨ ਰੀਤ ਸ਼ਬਦ ਰੀਤ ਸਿੱਖਾਂਗੇ, ਜਿਹਦੇ ਵਿੱਚ ਕਹਿਰਵਾ ਤਾਲ ਦੇ ਵਿੱਚ ਆਪਾਂ ਇਹ ਸ਼ਬਦ ਰੀਤ ਸਿੱਖਾਂਗੇ। ਆਓ ਸਾਰੇ ਪੜ੍ਹਦੇ ਹਾਂ ਜੀ। ਉਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਚੈਨਲ ਦੇ ਉੱਤੇ ਨਵੇਂ ਨੇ। ਜਿਹੜੇ ਪੁਰਾਣੇ ਜੁੜੇ ਹੋਏ ਉਹਨਾਂ ਨੂੰ ਬੇਨਤੀ ਹੈ, ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਪਹਿਲਾਂ ਮੈਂ ਭਾਈਆਂ ਦੇ ਸਕੇਲ ਸੀ ਸ਼ਾਰਪ ਤੋਂ ਇਹ ਸ਼ਬਦ ਰੀਤ ਗਾਣੀ ਦੱਸਾਂਗਾ ਅਤੇ ਫਿਰ ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਜਾਂ ਆਪਾਂ ਜੀ ਸ਼ਾਰਪ ਕਹਿ ਦਿੰਦੇ ਹਾਂ, ਉੱਥੋਂ ਆਪਾਂ ਇਸ ਰੀਤ ਨੂੰ ਪੜ੍ਹਨਾ ਸਿੱਖਾਂਗੇ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਵੀਡੀਓ ਪਸੰਦ ਆਵੇਗੀ। ਆਓ ਸਾਰੇ ਆਪਾਂ ਸ਼ੁਰੂ ਕਰਦੇ ਹਾਂ। ਸ਼ਬਦ ਹੈ ਜੀ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਆਓ ਜੀ ਸ਼ੁਰੂ ਕਰਦੇ ਹਾਂ। ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੁਖ ਕਨੇਰੇ। ਤੁਮਰੀ ਕਿਰਪਾ ਮਹਿ ਸੁਖ ਕਨੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ। ਤੂੰ ਠਾਕੁਰ ਤੁਮ ਪੈ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ। ਲਓ ਜੀ, ਆਪਾਂ ਹੁਣ ਸਿੱਖਦੇ ਹਾਂ ਕਿ ਆਪਾਂ ਇਸ ਸ਼ਬਦ ਨੂੰ ਕਿਸ ਤਰ੍ਹਾਂ ਗਾਇਆ ਜੀ। ਸਭ ਤੋਂ ਪਹਿਲਾਂ ਦੇਖੋ, ਭਾਈਆਂ ਨੂੰ ਬੇਨਤੀ ਹੈ ਜਿਹਨਾਂ ਸਕੇਲ ਸੀ ਸ਼ਾਰਪ ਹੈ, ਇਸ ਸ਼ਬਦ ਰੀਤ ਵਿੱਚ ਗਾ ਕੋਮਲ ਲੱਗਣਾ ਹੈ, ਮਾ ਤੀਬਰ ਲੱਗਣਾ ਹੈ। ਮਾ ਸ਼ੁੱਧ ਵੀ ਲੱਗੇਗਾ ਅਤੇ ਆਪਾਂ ਅੰਤਰੇ ਦੇ ਵਿੱਚ ਦੇਖਾਂਗੇ ਮਾ ਸ਼ੁੱਧ ਵੀ ਲੱਗੇਗਾ ਇੱਕ ਵਾਰ। ਦੇਖੋ ਜੀ, ਅਸਥਾਈ ਹੈ। ਤੂੰ ਠਾਕੁਰ ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ।
ਜੀਉ ਪਿੰਡ ਸਭ। ਫਿਰ ਦੇਖੋ ਜੀ, ਜੀਉ ਪਿੰਡ ਸਭ ਤੇਰੀ ਰਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਠਾਕੁਰ ਤੁਮ ਪਹਿ ਅਰਦਾਸ। ਉਸ ਤੋਂ ਬਾਅਦ ਅੰਤਰਾ ਜੀ ਅੱਗੋਂ ਆਪਾਂ ਇੱਥੋਂ ਦੇਖਾਂਗੇ। ਤੁਮ ਮਾਤ ਪਿਤਾ, ਫਿਰ ਦੇਖੋ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਕਨੇਰੇ। ਇਸ ਤਰ੍ਹਾਂ ਬੋਲ ਕੇ ਦੋ ਵਾਰੀ, ਫਿਰ ਐਂਡ ਕਿੱਥੋਂ ਕਰਨਾ ਹੈ? ਤੁਮਰੀ ਕਿਰਪਾ ਮੈਂ, ਤੁਮਰੀ ਕਿਰਪਾ ਮੈਂ ਸੁਖ ਕਨੇਰੇ, ਤੂੰ ਠਾਕੁਰ ਤੁਮ ਪਹਿ ਅਰਦਾਸ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਸ਼ਬਦ ਲਗਾ ਲੈਣੇ। ਭੈਣਾਂ ਦੇਖ ਲੈਣ, ਭੈਣਾਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲਾ ਹੈ ਉਹ ਦੇਖ ਲੈਣ। ਤੂੰ ਠਾਕੁਰ, ਫਿਰ ਦੇਖੋ ਜੀ, ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ, ਜੀਉ ਪਿੰਡ ਸਭ ਤੇਰੀ ਰਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਠਾਕੁਰ ਤੁਮ ਪਹਿ ਅਰਦਾਸ। ਅੱਗੇ ਅੰਤਰਾ ਦੇਖੋ ਜੀ, ਪਾ ਤੋਂ ਸ਼ੁਰੂ ਕਰਨਾ। ਤੁਮ ਮਾਤ ਪਿਤਾ, ਫਿਰ ਦੇਖੋ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਉਸੇ ਤਰ੍ਹਾਂ ਅਗਲੀ ਲਾਈਨ ਵੀ ਇਸ ਤਰ੍ਹਾਂ, ਤੁਮਰੀ ਕਿਰਪਾ ਮਹਿ ਸੁਖ ਕਨੇਰੇ, ਤੁਮਰੀ ਕਿਰਪਾ ਮੈਂ, ਤੁਮਰੀ ਕਿਰਪਾ ਮੈਂ ਸੁਖ ਕਨੇਰੇ, ਤੂੰ ਠਾਕੁਰ ਤੁਮ ਪਹਿ ਅਰਦਾਸ। ਲੋ ਜੀ, ਸਾਰੇ ਅੰਤਰੇ ਆਪ ਜੀ ਨੇ ਇਸ ਤਰ੍ਹਾਂ ਲਗਾ ਲੈਣੇ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਸਮਝ ਆਈ ਹੋਵੇਗੀ। ਮੈਂ ਹੌਲੀ ਹੌਲੀ, ਬਿਲਕੁਲ ਹੌਲੀ ਹੌਲੀ ਕਰਕੇ ਆਪ ਜੀ ਨੂੰ ਸਿਖਾਇਆ। ਫਿਰ ਵੀ ਜੇ ਕੋਈ ਆਪ ਜੀ ਨੂੰ ਸਮੱਸਿਆ ਆਈ ਹੋਵੇ ਸਿੱਖਣ ਵਿੱਚ ਤਾਂ ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਣਾ ਜੀ। ਮੈਂ ਹਰੇਕ ਕਮੈਂਟ ਦਾ ਜਵਾਬ ਦਿੰਦਾ ਹੁੰਦਾ। ਇਸ ਕਰਕੇ ਕੋਈ ਵੀ ਆਪ ਜੀ ਨੂੰ ਸਮੱਸਿਆ ਹੈ ਤਾਂ ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਣ ਦੀ ਕਿਰਪਾਲਤਾ ਕਰਨੀ, ਆਪ ਜੀ ਨੂੰ ਜਵਾਬ ਰਿਪਲਾਈ ਕੀਤਾ ਜਾਏਗਾ। ਅਤੇ ਜੇ ਕੋਈ ਵੀ ਆਪ ਜੀ ਸ਼ਬਦ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵਨ ਬਾਏ ਵਨ ਸਭ ਦੇ ਕਹੇ ਅਨੁਸਾਰ ਫਰਮਾਇਸ਼ਾਂ ਦੇ ਉੱਤੇ ਮੈਂ ਸ਼ਬਦ ਪਾ ਦਿੰਦਾ ਹੁੰਦਾ। ਇਸ ਕਰਕੇ ਜਿਨ੍ਹਾਂ ਦੇ ਅਜੇ ਤੱਕ ਨਹੀਂ ਪਾਏ ਗਏ ਉਹ ਕਿਰਪਾ ਕਰਕੇ ਇੰਤਜ਼ਾਰ ਕਰਨ, ਉਹਨਾਂ ਦੇ ਵੀ ਸ਼ਬਦ ਪਾਏ ਜਾਣਗੇ। ਜਿਨ੍ਹਾਂ ਨੇ ਅਜੇ ਹੋਰ ਕੋਈ ਸ਼ਬਦ ਸਿੱਖਣਾ ਹੈ ਉਹ ਵੀ ਮੈਨੂੰ ਕਮੈਂਟ ਕਰਕੇ ਦੱਸਣ, ਆਪ ਜੀ ਦੇ ਵੀ ਸ਼ਬਦ ਜ਼ਰੂਰ ਮੈਂ ਪਾਵਾਂਗਾ ਜੀ। ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਸਾਰਿਆਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਾਂ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।